ਅੰਡਰ ਦੀ ਐਵਲ ਗਾਈਡੈਂਸ ਆਫ ਡਾਕਟਰ ਪ੍ਰਗਜਨ ਆਫ ਆਈਪੀਐਸ ਐਸਐਫਟੀ ਫੈਕਲਟਰੀ ਇੱਕ ਸਪੈਸ਼ਲ ਮੂਵਮ ਚੱਲ ਰਹੀ ਸੀ ਚੋਰੀ ਕਰਨ ਵਾਲੇ ਤੇ ਤੇ ਜਿਹੜੀ ਲੁੱਟਾਂ ਬਹੁਤ ਕਰਵਾ ਲੈਂਦੇ ਨੇ ਉਸੇ ਤਰ੍ਹਾਂ ਸਵਾਰਜੀ ਕਾ ਪੁਲਿਸ ਨੇ ਕੋਈ ਅਚੀ ਤੇ ਵੱਡੀ ਇੱਕ ਕ੍ਰਿਮਿਨਲੀ ਹੈ ਵਿੱਚ ਜਿਹੜੀ ਕਾਫੀ ਕੰਪਲੇਂਟਸ ਆ ਰਹੀਆਂ ਸੀ ਜਿਹੜੇ 25-24 ਰਕਤ ਟ੍ਰਾਸਪੋਰਟਰਾਂ ਤੋਂ ਤੇ ਚੋਰੀ ਹੋ ਰਿਹਾ ਹੈ ਕਿ ਉਸ ਦੇ ਤਹਿਤ ਡੀਐਸਪੀ ਸਿਟੀ ਸਰਵਿੰਗ ਮੈਂ ਸ਼ਮੀਸ ਸਿੰਘ ਜੀ ਆਪਣੀ ਐਸਐਚਓ ਸਿਟੀ 1 ਦੀ ਟੀਮ ਬਣਾਈ ਗਈ ਸੀ ਇਹਨਾਂ ਨੂੰ ਕਾਫੀ ਅੱਛੀ ਸਫਲਤਾ ਮਿਲੀ ਇਹਨਾਂ ਨੇ ਚਾਰ ਬੰਦਿਆਂ ਦਾ ਗਰੁੱਪ ਜਿਹੜਾ ਫੜਿਆ ਇੱਕ ਵੱਡੀ ਸਵੇਰ ਤੇ ਇਹਨਾਂ ਨੇ 200 ਤੋਂ ਉੱਤੇ ਵਾਦ ਤਾਂ ਕਬੂਲੀਆਂ ਹਨ ਅਸਰ ਕਿਹੜੇ ਕਿਹੜੇ ਪਿੰਡਾਂ ਤੋਂ ਜਿਹੜੇ ਟਰਾਂਸਫਾਰਮਰ ਚੋਰੀ ਕੀਤੇ ਗਏ ਸੀ ਇਹ ਪੂਰਾ ਫੈਨ ਫਜ਼ਲ ਕਦਾ ਏਰੀਆ ਚੂਸ ਰਿਹਾ ਸੀ ਅਨੀਵਾਲ ਥਾਣੇ ਤੇ ਵੀ ਹੈ ਸਦਰ ਫਰਗ ਦੇ ਵੀ ਹੈ ਸਿਟੀ 1 ਪਰਲਕਾ ਦਾ ਵੀ ਹੈ ਅਰੇ ਅਸੀਂ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਅਗੇ ਇਨਵੈਸਟਿਗੇਟ ਕਰਾਂਗੇ ਲੱਗਦਾ ਕਿ ਕਿੰਨਾ ਕਿ ਉਹ ਹੋਰ ਵੱਡਾ ਗੇਂਗ ਹੈ ਕਿਸ ਤਰ੍ਹਾਂ ਦਾ ਗੂਲ ਹੈ ਕਿ 500 ਲੀਟਰ ਤੇਲ ਨਾ ਤੋਂ ਅਸੀਂ ਉਹ ਬਾਬਤ ਕੀਤਾ ਹੋਰ ਤੱਕ ਤੇ 250 ਤੋਂ ਖਰੀਦਦਾ ਇਹ ਬੜਾ ਤਾਂ ਪ੍ਰੇਮ ਬਣ ਰਿਹਾ ਨਾ ਇਹ ਵੀ ਇੱਕ ਸੀਕ੍ਰਟ ਸਪਲਾਈਸ਼ਨ ਸੀਗਾ ਸਿਟੀ ਬੰਦ ਹੈ ਇੱਥੇ ਉਹ ਸਿਟੀ ਫਰਲਕਾ ਦੀ ਸਰ ਉਹ ਲੋਗ ਨੇ ਕਿੱਥੋਂ ਦੇ ਰਹੇ ਲੱਗੇ ਇਹ ਲੋਕਲ ਲੋਕ ਹੀ ਹੈ ਜੇ ਸਰੇ ਤੁਹਾਡੇ ਮੋਦਲਾ ਪਿੰਡ ਦਾ ਹੈ ਟਾਲੀ ਵਾਲੇ ਪਿੰਡ ਦੇ ਨੇ ਸਾਡੇ ਵੱਲ ਥਾਰੇ ਦੇ ਨੇ ਕਿੰਨਾ ਚੌ ਚਾਰ ਜਿਹੜੇ ਬੰਦੇ ਨੇ ਮਨੀਸ਼ ਮਨੀਸ਼ ਕੁਮਾਰ ਸ਼ਾਮ ਸਿੰਘ ਅਸ਼wini ਤੇ ਦਸੰਦਰ ਸਿੰਘ ਨੇ ਅਲਰੇਡੀ ਕਾਫੀ ਮੁਕੰਮਲ ਕਰ ਦੇ ਜਨ ਚੋਰੀ ਦੇ ਨਹੀਂ ਜੀ ਕਿ ਹੋਰ ਕਿਸੇ ਇਹਨਾਂ ਤੇ ਚੋਰੀ ਦਾ ਮਕੰਮਲ ਕਰ ਦੇ ਜਨ ਤੇ ਇਹਨਾਂ ਚੋ ਕਿ ਦੋ ਗਣ ਮਨੀਸ਼ ਤੇ ਸ਼ਾਮ ਸਿੰਘ ਹੈ ਇਹਨਾਂ ਤੇ ਰਾਜਸਥਾਨ ਤੇ ਵੀ ਗੰਗਾ ਨਗਰ ਉਕਤ ਮੇਰੇ ਦਚੋਰੀ ਦੀ ਸਰਪ ਨੂੰ ਅੰਜਾਮ ਦਿੱਤਾ ਗਿਆ ਸੀ ਜਿਹੜੀ ਚੋਰੀ ਕੀਤੀ ਗਈ ਹੈ ਦੇਖੋ ਇਹ ਦਿਨ ਹੀ ਟਾਈਮ ਟੂ ਟਾਈਮ ਰੈਕੀ ਕਰਦੇ ਰਹਿੰਦੇ ਸੀ ਜਾਦਾ ਫਿਰਦੇ ਕਿਤੇ ਟ੍ਰਾਂਸਫਰ ਉਹ ਦੇਖ ਰਿਹਾ ਤੇ ਸ਼ਾਮ ਤੱਕ ਹੁੰਦੇ ਹੁੰਦੇ ਇਹ ਚੋ ਕਿ ਇੱਕ ਦਿਨ ਹੌਲੀ ਹੌਲੀ ਇੱਕ ਨਟ ਬੋਲਟ ਖੋਲ ਲਿਆ ਮਾਲਕੀਤ ਸਪਰਸ ਇਹ ਦੋ ਦਿਨ ਦੇ ਵਿੱਚ ਤਿੰਨ ਦਿਨ ਦੇ ਵਿੱਚ ਇਹ ਕੰਮ ਕਰ ਲੈਂਦੇ ਜੀ ਇਹ ਐਫ ਆਈ ਨੰਬਰ 108 ਹੈ ਇਹ ਅੰਡਰ ਸੈਕਸ਼ਨ ਹੈ 304 317 ਬੀ ਐਨ ਐਸ ਬਥੇ ਨਿਆਇ ਸੰਗਤ ਉਸੇ ਤਰ੍ਹਾਂ ਥਾਣਾ ਸਿਟੀ ਫੌਜਿਲਖਾ ਪਰਚਾ ਦਰਜ ਹੋਇਆ